ਹਾਂਜੀ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਤੇ ਸਾਰੀ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਹੀ ਸੰਗਤਾਂ 'ਚ ਪਿਆਰ ਤੇ ਉਤਸ਼ਾਹ ਵਾ। ਜਿੰਨੇ ਵੀ ਪੜਾਵਾਂ 'ਚ ਵਿਚਰੇ, ਬਹੁਤ ਹੀ ਸੰਗਤ ਦਾ ਪਿਆਰ ਮਿਲਿਆ। ਤਹਿ ਦਿਲੋਂ ਸੰਗਤ ਦਾ ਧੰਨਵਾਦ ਕਰਦੀ ਹਾਂ। ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਅੰਮ੍ਰਿਤਪਾਲ ਦਾ ਚੋਣ ਨਿਸ਼ਾਨ ਮਾਈਕ ਵਾ। ਮਾਈਕ ਦਾ ਵੱਧ ਤੋਂ ਵੱਧ ਬਟਨ ਦਬਾ ਕੇ 1 ਤਰੀਕ ਨੂੰ ਵੱਡੀ ਲੀਡ ਨਾਲ ਅੰਮ੍ਰਿਤਪਾਲ ਨੂੰ ਜਿਤਾਈਏ, ਤਾਂ ਜੋ ਆਪਣੀ ਸੰਗਤ ਦੀ ਆਵਾਜ਼ ਆ ਪਾਰਲੀਮੈਂਟ ਤੱਕ ਪਹੁੰਚਾਈ ਜਾਏ। ਸਾਰੀ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਕਿ ਆਪਾਂ ਨੂੰ ਨੌਜਵਾਨ ਲੀਡਰ ਚਾਹੀਦਾ ਕੌਮ ਲਈ, ਜਿਹੜਾ ਹੱਕ ਤੇ ਸੱਚ ਦੀ ਗੱਲ ਕਰਨ ਵਾਲਾ। ਉਹ ਅੱਜ ਆਪਾਂ ਮੌਕਾ ਹੱਥੋਂ ਨਾ ਗਵਾਈਏ, ਵੱਧ ਚੜ੍ਹ ਕੇ ਸਹਿਯੋਗ ਦਈਏ ਤੇ ਵੱਧ ਚੜ੍ਹ ਕੇ ਅੰਮ੍ਰਿਤ ਨੂੰ ਵੋਟਾਂ ਪਾਈਏ। ਸਾਡਾ ਇੱਕ ਇੱਕ ਕੀਮਤੀ ਜਿਹੜਾ ਵੋਟ ਆ, ਉਹ ਅੰਮ੍ਰਿਤਪਾਲ ਨੂੰ ਜਿਤਾ ਸਕਦਾ, ਤਾਂ ਜੋ ਬਾਕੀ ਵੀ ਕਿੰਨੇ ਸਿੰਘ ਸਾਡੇ ਜੇਲ੍ਹਾਂ ਚੋਂ ਬਾਹਰ ਆ ਜਾਣਗੇ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ, ਵੱਧ ਚੜ੍ਹ ਕੇ ਸਹਿਯੋਗ ਦਿਓ। ਬਾਕੀ ਮੈਂ ਬੇਨਤੀ ਕਰਦੀ ਕਿ ਅੱਜ ਮੇਰੇ ਕੋਲ ਬੋਲਣ ਦੀ ਇੰਨੀ ਵਾਹ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸੋ ਨਗਰ ਚੀਮਾ ਦੀ ਸਮੂਹ ਸੰਗਤ ਵੱਲੋਂ ਸਾਡੇ ਸਤਿਕਾਰਯੋਗ ਮਾਤਾ ਜੀ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਧ ਤੋਂ ਵੱਧ ਵੀਰ ਦੀ ਸਪੋਰਟ ਦੇ ਵਿੱਚ ਸੰਗਤ ਖੜ੍ਹ ਗਈ ਹੈ। ਚੜ੍ਹਦੀ ਕਲਾ ਦੇ ਨਾਲ ਉਹਨਾਂ ਨੂੰ ਕਾਮਯਾਬੀਆਂ ਦਿਵਾਵਾਂਗੇ।
ਜਗ੍ਹਾ ਦੇ ਦਈਏ, ਜਗ੍ਹਾ ਦੇ ਦਈਏ।
ਸੋ ਨਿਹਾਲ। ਸੋ ਇੰਨਾ ਹੀ ਸਮਾਂ ਬਾਬਾ ਜੀ ਹੋਣਾਂ ਕੋਲ ਕਿ
ਸੀ। ਸਵੇਰੇ ਵੀ ਦਵਾਈ ਲੈਂਦਾ ਸਾਡਾ 1.5 ਘੰਟਾ ਅਸੀਂ ਪਿੰਡ ਹੀ ਲੇਟ ਹੋ ਗਏ ਸੀ। ਫਿਰ ਸਭਰਾਵਾਂ ਤੱਕ ਆਉਂਦਿਆਂ ਆਉਂਦਿਆਂ ਕਾਫੀ ਉਹਨਾਂ ਦੀ ਸਿਹਤ ਵਿਗੜ ਗਈ, ਜਿਸ ਕਰਕੇ ਉਹਨਾਂ ਨੂੰ ਸਭਰਾਈਂ ਛੱਡਣਾ ਪਿਆ। ਹੁਣ ਆਪਾਂ ਗੱਲ ਕਰਦੇ ਹਾਂ ਸਿਆਸਤ ਦੀ। ਵੈਸੇ ਸਿਆਸੀ ਅਸੀਂ ਹੈ ਨਹੀਂ, ਅਸੀਂ ਧਾਰਮਿਕ ਹਾਂ, ਲੇਕਿਨ ਦਸਵੇਂ ਪਿਤਾ ਨੇ ਸਾਨੂੰ ਇਸ ਰਸਤੇ ਤੇ ਤੋਰ ਦਿੱਤਾ ਵਾ ਤੇ ਕਿ ਮੰਜ਼ਿਲਾਂ ਵੀ ਉਹ ਸਤਿਗੁਰੂ ਦੇਣਗੇ। ਅਸੀਂ ਨਿਕੰਮੇ ਬੰਦੇ ਆ, ਸਾਡੇ ਪੱਲੇ ਕੁਛ ਨਹੀਂ ਗਾ। ਤੇ ਇਹ ਆ ਕਿ ਅਸੀਂ ਸਤਿਗੁਰੂ ਤੇ ਵਿਸ਼ਵਾਸ ਕਰਦੇ ਹਾਂ। ਜਿਸ ਤਰ੍ਹਾਂ ਭੱਟਾਂ ਨੇ ਕਿਹਾ ਸਵਈਆਂ ਦੇ ਵਿੱਚ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਕਿਉਂਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਬ ਮੰਨਦੇ।